ਅੰਮ੍ਰਿਤਸਰ 'ਚ ਹੋਣ ਵਾਲੀ gay parade ਦੱਸਦੀ ਕਿ ਰੱਦ ਹੋ ਗਈ ਹੈ। ਸਿੱਖ ਜਥੇਬੰਦੀਆਂ ਦੇ ਵਿਰੋਧ ਤੋਂ ਬਾਅਦ ਇਸ ਪਰੇਡ ਨੂੰ ਕੈਂਸਲ ਕੀਤਾ ਗਿਆ ਤੇ ਪਰੇਡ ਦੇ ਪ੍ਰਬੰਧਕਾਂ ਨੇ ਸੋਸ਼ਲ ਮੀਡੀਆ ਤੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਵੱਡੇ ਪੱਧਰ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ 'ਚ ਆ gay parade ਹੋਣੀ ਸੀ। ਸਿੱਖ ਜਥੇਬੰਦੀਆਂ ਨੇ ਪਰੇਡ ਦੇ ਖਿਲਾਫ ਸਖਤ ਜੋ ਹੈ ਇਤਰਾਜ਼, ਵਿਰੋਧ ਜ਼ਾਹਰ ਕੀਤਾ ਸੀ, ਦਰਜ ਕਰਵਾਇਆ ਸੀ ਤੇ ਅੰਮ੍ਰਿਤਸਰ ਦੇ ਰੋਜ਼ ਗਾਰਡਨ 'ਚ ਇਸ gay parade ਦਾ ਰੱਦ ਕੀਤਾ ਗਿਆ ਹੈ। ਅਬ ਸਿੱਖ ਜਥੇਬੰਦੀਆਂ ਦੇ ਵਿਰੋਧ ਤੋਂ ਬਾਅਦ ਇਸ gay parade ਨੂੰ ਰੱਦ ਕਰ ਦਿੱਤਾ ਗਿਆ ਹੈ, ਕੈਂਸਲ ਕਰ ਦਿੱਤਾ ਗਿਆ, ਕਿਉਂਕਿ ਵੱਡੇ ਪੱਧਰ ਤੇ ਸਿੱਖ ਜਥੇਬੰਦੀਆਂ ਵਿਰੋਧ ਇਸ ਗੱਲ ਦਾ ਜਤਾ ਰਹੀਆਂ ਸੀ ਕਿ ਅੰਮ੍ਰਿਤਸਰ 'ਚ ਅਸੀਂ gay parade ਜੋ ਸਤਾਈ ਅਪ੍ਰੈਲ ਨੂੰ ਹੋਣੀ ਹੈ, ਅਸੀਂ ਇਸ ਨੂੰ ਨਹੀਂ ਹੋਣ ਦੇਵਾਂਗੇ ਤੇ ਵੱਡੇ ਪੱਧਰ ਤੇ ਵਿਰੋਧ ਇਸ ਦਾ ਕੀਤਾ ਗਿਆ। ਤੇ ਹੁਣ ਅੰਮ੍ਰਿਤਸਰ 'ਚ ਜੋ gay parade ਹੋਣੀ ਸੀ ਸਤਾਈ ਅਪ੍ਰੈਲ ਨੂੰ, ਆਉਂਦੀ ਸਤਾਈ ਅਪ੍ਰੈਲ ਨੂੰ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਤੇ ਦੋ ਹਜ਼ਾਰ ਉੱਨੀ ਤੋਂ ਹਰ ਸਾਲ ਜੋ ਰੋਜ਼ ਗਾਰਡਨ ਹੈ ਅੰਮ੍ਰਿਤਸਰ ਦਾ, ਉੱਥੇ gay parade ਕੱਢੀ ਜਾਂਦੀ ਹੈ ਤੇ ਸਿੱਖ ਜਥੇਬੰਦੀਆਂ ਨੇ gay parade ਦੇ ਖਿਲਾਫ ਸਖਤ ਵਿਰੋਧ ਜ਼ਾਹਰ ਕੀਤਾ ਸੀ ਤੇ ਹੁਣ ਅੱਜ ਜੋ gay parade ਹੈ ਇਸ ਨੂੰ ਰੱਦ ਯਾਨੀ ਕਿ ਕੈਂਸਲ ਕਰ ਦਿੱਤਾ ਗਿਆ। ਬੀਤੇ ਹੀ ਕੱਲ ਅਕਾਲੀ ਦਲ ਦੇ ਆਗੂ ਦੇ ਵੱਲੋਂ ਵੀ ਇਸ gay parade ਦਾ ਵਿਰੋਧ ਕੀਤਾ ਗਿਆ ਸੀ ਕਿ ਜੋ ਕਿ ਸਤਾਈ ਅਪ੍ਰੈਲ ਨੂੰ ਕੱਢੀ ਜਾਣੀ ਸੀ ਤੇ ਹੁਣ ਇਸ gay parade ਨੂੰ ਕਰੜੇ ਵਿਰੋਧ ਜਿਸ ਦੇ ਵੱਲੋਂ ਜ਼ਾਹਰ ਕੀਤਾ ਜਾ ਰਿਹਾ ਸੀ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਜਿਸ ਦੇ ਚਲਦੇ ਹੁਣ gay parade ਨੂੰ ਰੱਦ ਜੋ ਹੈ ਕੈਂਸਲ ਕਰ ਦਿੱਤਾ ਗਿਆ ਹੈ। ਤੇ ਅਕਾਲੀ ਆਗੂ ਦੇ ਵੱਲੋਂ ਵੀ ਸਖਤ ਵਿਰੋਧ ਜ਼ਾਹਰ ਕੀਤਾ ਗਿਆ ਸੀ ਕਿ ਗੁਰੂ ਦੀ ਨਗਰੀ ਹੈ ਅੰਮ੍ਰਿਤਸਰ ਤੇ ਇਸ ਤਰੀਕੇ ਨਾਲ gay parade ਇੱਥੇ ਨਹੀਂ ਕੱਢੀ ਜਾਣੀ ਚਾਹੀਦੀ ਹੈ ਤੇ ਹੁਣ ਇਸ gay parade ਨੂੰ ਕੈਂਸਲ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਿਤ, ਭਾਰੀ ਵਿਰੋਧ ਦੇ ਵਿਚਾਲੇ gay parade ਕੈਂਸਲ।
ਜੀ ਬਿਲਕੁਲ, ਸਤਾਈ ਤਰੀਕ ਦੀ ਜਿਹੜੀ gay parade ਅੰਮ੍ਰਿਤਸਰ ਦੇ ਰੋਜ਼ ਗਾਰਡਨ ਰਣਜੀਤ ਐਵਨਿਊ ਵਿਖੇ ਹੋਣ ਵਾਲੀ ਸੀ, ਉਸ ਨੂੰ ਹੁਣ ਕੈਂਸਲ ਕਰ ਦਿੱਤਾ ਗਿਆ ਹੈ, ਕਿਉਂਕਿ ਜਦੋਂ ਹੀ ਜਿਹੜੇ ਅੰਮ੍ਰਿਤਸਰ ਦੇ ਲੋਕਾਂ ਅਤੇ ਸਿੱਖ ਸੰਗਠਨਾਂ ਨੂੰ ਇਸ ਬਾਰੇ ਪਤਾ ਲੱਗਾ ਤੇ ਉਹਨਾਂ ਵੱਲੋਂ ਭਾਰੀ ਵਿਰੋਧ ਜ਼ਰੂਰ ਜਤਾਇਆ ਗਿਆ ਸੀ ਅਤੇ ਇਸ ਬਾਰੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਬਹੁਤ ਜਲਦ ਇੱਕ ਅੰਮ੍ਰਿਤਸਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਬਾਰੇ ਸ਼ਿਕਾਇਤ ਵੀ ਦਿੱਤੀ ਜਾਏਗੀ, ਕਿਉਂਕਿ ਅੰਮ੍ਰਿਤਸਰ ਗੁਰੂ ਨਗਰੀ, ਗੁਰੂਆਂ ਪੀਰੀਆਂ ਪੀਰਾਂ ਦੀ ਧਰਤੀ ਹੈ। ਤੇ ਇਸ ਦੇ ਨਾਲ ਹੀ ਹੁਣ ਇੱਕ ਵੱਡੀ ਖਬਰ ਹੋਰ ਆ ਰਹੀ ਹੈ ਕਿ ਸਿੱਖ ਸੰਗਠਨਾਂ ਵੱਲੋਂ ਸਤਾਈ ਤਰੀਕ ਨੂੰ ਜਿੱਥੇ ਅੰਮ੍ਰਿਤਸਰ ਦੇ ਰੋਜ਼ ਗਾਰਡਨ ਦੇ ਵਿੱਚ ਪਰੇਡ ਹੋਣੀ ਸੀ, ਉੱਥੇ ਜਨਰਲ ਹਰਬਖਸ਼ ਸਿੰਘ ਦਾ ਇੱਕ ਯਾਦ ਨੂੰ ਸਮਰਪਿਤ ਇੱਕ ਪ੍ਰੋਗਰਾਮ ਵੀ ਉੱਥੇ ਰੱਖਿਆ ਗਿਆ।
ਹੂੰ
ਜੇ ਇਸ ਪ੍ਰੋਗਰਾਮ ਨੂੰ ਵਾਤਾਵਰਨ ਨੂੰ ਸਮਰਪਿਤ ਦਿਵਸ ਦੇ ਰੂਪ ਦੇ ਵਿੱਚ ਜ਼ਰੂਰ ਮਨਾਇਆ ਜਾਏਗਾ ਤੇ ਨਾਲ ਹੀ ਇਸ ਦੇ ਲਈ ਨਿਯੋਤੇ ਵੀ ਉਹਨਾਂ ਨੇ ਸਿੱਖ ਸੰਗਠਨਾਂ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਨਿਯੋਤੇ ਦੇਣੇ ਵੀ ਸ਼ੁਰੂ ਕਰ ਦਿੱਤੇ ਗਏ ਆ। ਤੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਇਸ gay parade ਨੂੰ ਵੇਖਦੇ ਹੋਏ ਉਹਨਾਂ ਨੇ ਉਸੇ ਜਗ੍ਹਾ ਤੇ ਪ੍ਰੋਗਰਾਮ ਰੱਖਿਆ ਗਿਆ ਤਾਂ ਕਿ ਇਸ gay parade ਨੂੰ ਰੋਕਿਆ ਜਾ ਸਕੇ। ਅਗਰ ਕੋਈ ਉਸ ਜਗ੍ਹਾ ਤੇ ਆਂਦਾ ਤੇ ਉਸ ਦਾ ਵਿਰੋਧ ਵੀ ਕੀਤਾ ਜਾਏਗਾ, ਕਿਉਂਕਿ ਇਸ ਜਗ੍ਹਾ ਤੇ ਇਸ ਲਈ ਇਹ ਪ੍ਰੋਗਰਾਮ ਨੂੰ ਰੱਖਿਆ ਗਿਆ। ਸੋ ਹੁਣ ਇਸ ਦੇ ਵਿਚਾਲੇ ਇਹ ਖਬਰ ਵੀ ਆ ਰਹੀ ਹੈ ਕਿ gay parade ਨੂੰ ਕੈਂਸਲ ਕਰ ਦਿੱਤਾ ਗਿਆ। ਹਾਲਾਂਕਿ ਕੱਲ ਵੀ ਸਿੱਖ ਸੰਗਠਨ ਉਸ ਜਗ੍ਹਾ ਤੇ, ਜਿਸ ਜਗ੍ਹਾ ਤੇ gay parade ਰੱਖੀ ਜਾਣੀ ਹੈ, ਉਹ ਉੱਥੇ ਪੁੱਜੇ ਸੀ, ਕਿਉਂਕਿ ਉਹਨਾਂ ਨੂੰ ਜਾਣਕਾਰੀ ਜ਼ਰੂਰ ਮਿਲੀ ਸੀ ਕਿ ਇਸ ਦੇ ਲਈ ਬੋਰਡ ਬੂਰਡ ਉੱਥੇ ਲਗਾਏ ਜਾ ਰਹੇ ਆ, ਲੇਕਿਨ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਜਿਨ੍ਹਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਉਹ ਉਸ ਜਗ੍ਹਾ ਤੇ ਨਹੀਂ ਪੁੱਜੇ, ਲੇਕਿਨ ਹੁਣ ਭਾਰੀ ਵਿਰੋਧ ਤੋਂ ਬਾਅਦ ਇਸ gay parade ਨੂੰ ਕੈਂਸਲ ਕਰ ਦਿੱਤਾ ਗਿਆ। ਲੇਕਿਨ ਜਿਹੜਾ ਜਨਰਲ ਹਰਬਖਸ਼ ਸਿੰਘ ਦਾ ਪ੍ਰੋਗਰਾਮ ਹੈ, ਉਹ ਹੁਣ ਜ਼ਰੂਰ ਸਤਾਈ ਤਰੀਕ ਨੂੰ ਉਸੇ ਜਗ੍ਹਾ ਤੇ ਜ਼ਰੂਰ ਕੀਤਾ ਜਾਏਗਾ। ਜੀ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਮਿਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਅੰਮ੍ਰਿਤਸਰ 'ਚ ਹੋਣ ਵਾਲੀ ਪ੍ਰਾਈਡ ਪਰੇਡ ਰੱਦ ਕਰ ਦਿੱਤੀ ਗਈ ਹੈ। ਸਿੱਖ ਜਥੇਬੰਦੀਆਂ ਦੇ ਵਿਰੋਧ ਤੋਂ ਬਾਅਦ ਇਸ ਪਰੇਡ ਨੂੰ ਕੈਂਸਲ ਕੀਤਾ ਗਿਆ ਹੈ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਰੜਾ ਵਿਰੋਧ ਜ਼ਾਹਰ ਕੀਤਾ ਜਾ ਰਿਹਾ ਸੀ ਕਿ ਗੁਰੂ ਕੀ ਨਗਰੀ ਹੈ ਅੰਮ੍ਰਿਤਸਰ, ਇਸ ਕਿਸਮ ਦੇ ਇੱਥੇ ਜੋ ਪਰੇਡ ਹੈ ਨਹੀਂ ਕੱਢੀ ਜਾਣੀ ਚਾਹੀਦੀ ਹੈ। ਹਾਲਾਂਕਿ ਦੋ ਹਜ਼ਾਰ ਉੱਨੀ ਤੋਂ ਹੀ ਰੋਜ਼ ਗਾਰਡਨ ਜੋ ਅੰਮ੍ਰਿਤਸਰ ਦਾ, ਉੱਥੇ ਅੱਗੇ ਪਰੇਡ ਹਰ ਸਾਲ ਹੀ ਕੱਢੀ ਜਾਂਦੀ ਹੈ, ਜਿਸ ਨੂੰ ਲੈ ਕੇ ਕਰੜਾ ਵਿਰੋਧ ਜ਼ਾਹਰ ਕੀਤਾ ਗਿਆ ਤੇ ਹੁਣ ਇਸ gay parade ਨੂੰ ਕੈਂਸਲ ਕਰ ਦਿੱਤਾ ਗਿਆ ਹੈ। ਤੇ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਰੋਜ਼ ਗਾਰਡਨ 'ਚ ਅੱਗੇ ਪ੍ਰਾਈਡ ਪਰੇਡ ਕੱਢੀ ਜਾਣੀ ਸੀ।